ਗੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ।
ਸਮਾਨ ਤੇ ਵਾਹਵਾ ਆ ਗਿਆ ਤੇ ਆਇਆ ਵੀ ਬੜਾ ਸੋਹਣਾ ਵਾ। ਅਸੀਂ ਤੇ ਚੱਲ ਜਿੰਨਾ ਮੰਗਿਆ ਸੀ ਓਨਾ ਹੀ ਉਹਨਾਂ ਤੇ ਵੱਧ ਵੱਧ ਦੇ ਦਿੱਤਾ ਵਾ। ਵਧੀਆ ਕੀਤਾ ਨੇ। ਸਮਾਨ ਤੇ ਹੈ ਵੀ ਬੜਾ ਸੋਹਣਾ ਵਾ।
ਮੰਮੀ, ਕੀ ਸੋਚੀ ਜਾਣ ਡੇ ਕੱਲੇ?
ਸਮਾਨ ਮੈਂ ਕਿਹਾ ਆਇਆ ਬੜਾ ਸੋਹਣਾ, ਬਹੁਤ ਵਧੀਆ ਕੀਤਾ ਉਹਨਾਂ ਨੇ। ਮੈਂ ਕਿਹਾ ਜਿੰਨਾ ਅਸੀਂ ਮੰਗਿਆ ਉਹਦੇ ਤੋਂ ਉਹਨਾਂ ਵੱਧ ਦੇ ਦਿੱਤਾ। ਮੈਂ ਤੇ ਲਾ ਲਈਏ।
ਉਹ ਲਾ ਲੈਣੇ ਮੰਮੀ, ਵੀਰ ਨੂੰ ਆ ਲੈਣ ਦੇ, ਆਪੇ ਲਾ ਲੇਗਾ।
ਮੈਂ ਕੁਝ ਆਖਿਆ ਹੀ ਨਾ ਉਹ।
ਆਖਣਾ ਕੀ ਆ, ਕੱਲ ਵੀ ਤੇ ਉਹਨਾਂ ਟਰਾਲੀ ਨੂੰ ਸਮਾਨ ਦੀ ਲਾਈ ਆ, ਪਤਾ ਲੱਗ ਹੀ ਜਾਣਾ। ਅੱਜ ਨਹੀਂ ਤੇ ਕੱਲ ਲੱਗ ਹੀ ਜਾਣਾ, ਆਪੇ ਲਾ ਲੇਗਾ।
ਆਖੇ ਨਾ ਤੂੰ ਆਪੇ ਮੰਗਾ ਲਿਆ ਸੀ ਤੇ ਲੈਣਾ ਨਹੀਂ।
ਤੁਸੀਂ ਸਿੱਧਾ, ਤੁਸੀਂ ਕਿਉਂ ਕਹਿਣਾ ਆਪਾਂ ਹੀ ਮੰਗਾਇਆ? ਆਪਣੀ ਕੁੜੀ ਨੂੰ ਦਿੱਤਾ ਸੀ।
ਨਹੀਂ, ਮੈਂ ਕਿਹਾ ਉਹ ਨਾ ਆਖੇ ਵੀ ਤੁਸਾਂ ਮੰਗਾ ਲਿਆ ਸੀ ਤੇ ਲੈਣਾ ਨਹੀਂ, ਸਾਨੂੰ ਤੇ ਧੀ ਧੀ ਕੱਲੀ ਚਾਹੀਦੀ, ਕੁੜੀ ਕੱਲੀ ਚਾਹੀਦੀ।
ਤੁਸੀਂ ਕਿਹੋ ਵੀ ਅਸੀਂ ਕਿਹਾ ਹੀ ਨਹੀਂ ਆ। ਅੱਛਾ। ਆਪੇ ਦੇ ਕੇ ਗਏ ਆਪਣੀ ਮਰਜ਼ੀ ਨਾਲ। ਅੱਛਾ। ਤੁਸੀਂ ਨਹੀਂ ਕਹਿਣਾ, ਵੀਰ ਕੋ ਮੰਨਣਾ ਨਹੀਂ ਆ ਵੀ ਅਸੀਂ ਲਿਸਟ ਘੱਲੀ ਆ।
ਠੀਕ ਹੈ।
ਐਵੇਂ ਨਾ ਆਪਣੇ ਗਲ ਪਵਾ ਲਿਓ। ਚੱਲ ਠੀਕ ਹੈ, ਮੈਂ ਚਾਹ ਬਣਾ ਕੇ ਲਿਆਉਣੀ ਆ।
ਲਿਆਓ। ਵਾਹਵਾ ਘੱਲ ਦਿੱਤਾ ਤੇ ਨਾਲ ਭਾਜੀ ਵੀ ਘੱਲ ਦਿੱਤੀ ਹੈ। ਵਧੀਆ ਕੀਤਾ ਨੇ, ਸੋਹਣਾ ਸਮਾਨ ਹੈ। ਅਸੀਂ ਤੇ ਮੰਗਿਆ ਨਹੀਂ, ਚਲ ਆਪੇ ਦੇ ਦਿੱਤਾ, ਮਰਜ਼ੀ ਉਹਨਾਂ ਦੀ, ਆਪਣੀ ਧੀ ਨੂੰ ਦੇਣਾ ਉਹਨਾਂ ਨੇ, ਦੇ ਦਿੱਤਾ। ਬੜਾ ਸੋਹਣਾ ਲਿਆਏ ਨੇ ਤੇ ਅੱਗੇ ਵੀ ਟਰਾਲੀ ਦੇ ਗਏ ਨੇ, ਅੱਜ ਫੇਰ ਲੈ ਆਏ ਨੇ ਸਮਾਨ। ਚਲੋ ਸੋਹਣਾ ਸਮਾਨ ਤੇ ਵਧੀਆ ਹੀ ਆ। ਆਪਣੀ ਧੀ ਨੂੰ ਦਿੱਤਾ ਨੇ ਉਹਨੇ, ਅਸੀਂ ਕਿਹੜਾ ਆਖਿਆ।
ਮੰਮੀ, ਆਹ ਕੌਣ ਲੈ ਕੇ ਆਇਆ?
ਇਹ ਪੁੱਤਰ ਲੈ ਕੇ ਆਏ ਸਮਾਨ, ਆਂਦੇ ਨੇ ਭਈ ਦੇਣਾ ਹਾਂ, ਹੋਰ ਅੱਗੇ ਵੀ ਦਿੱਤਾ ਉਹਨਾਂ ਨੇ।
ਤੇ ਅੱਗੇ ਟਰਾਲੀ ਅੱਗੇ ਆਈ ਹੈ ਤੇ ਹੋਰ ਕਿੰਨਾ ਕੁ ਤੁਸੀਂ ਲੈਣਾ ਸੀ?
ਹੋਰ ਫਿਰ ਆਪੇ ਹੀ ਲੈ ਆਏ ਨੇ, ਅਸੀਂ ਕਿਹੜਾ ਪੁੱਤ ਮੰਗਿਆ ਵਾ। ਅਸੀਂ ਕਿਹੜਾ ਮੰਗਿਆ, ਹੁਣ ਇਹ ਲਾਇਆ ਵਾ ਜਿਹੜਾ ਤੇ ਉਹ ਫਿਰ ਲੈਣਾ
ਉਹ ਕਿੱਥੇ ਗਿਆ ਉਹ ਜਿਹੜਾ ਲੈ ਕੇ ਆਇਆ?
ਲੈ ਕੇ ਮੈਂ ਤੇ ਇੱਥੋਂ ਚੱਲ ਗਿਆ ਜੀ, ਇੱਥੇ ਦੂਰ ਦਾ ਦੋਸਤ ਵਾ ਤਾਂ ਇੱਥੇ ਕਿਤੇ ਉਹਨੂੰ ਮਿਲਣ ਗਿਲਣ ਤੁਰ ਗਿਆ। ਅਜੇ ਉਹਨੇ ਆਉਣਾ, ਸੋ ਚਾਹ ਪਾਣੀ ਪੀਣਾ।
ਤੁਸੀਂ ਤੇ ਨਹੀਂ ਮੰਗਿਆ ਮੁੰਗਿਆ ਕਿਤੇ?
ਨਹੀਂ, ਅਸਾਂ ਨੀ ਪੁੱਤ ਮੰਗਿਆ ਕੁਛ, ਅਸੀਂ ਕਿਹੜੀ ਗੱਲ ਮੰਗਣਾ ਸੀ?
ਅੱਗੇ ਬਥੇਰਾ ਦਿੱਤਾ ਉਹਨਾਂ ਨੇ।
ਚੱਲ ਕੋਈ ਨਹੀਂ, ਫਿਰ ਉਹਨਾਂ ਆਪਣੀ ਧੀ ਨੂੰ ਦਿੱਤਾ, ਅਸੀਂ ਕਿਹੜਾ ਮੰਗਿਆ ਵਾ। ਤੇ ਲਾ ਲਓ, ਮੈਂ ਤਾਂ ਨਹੀਂ ਆ, ਲਾਓ, ਲਾਉਣਾ ਤੇ ਪੈਣਾ ਹੀ ਆ।
ਮੇਰਾ ਨਹੀਂ ਟਾਈਮ, ਤੁਸੀਂ ਲਾਓ ਲਾਉਣਾ ਤੇ।
ਮਨਪ੍ਰੀਤ, ਆ ਫਿਰ ਲਾ ਲਈਏ ਸਮਾਨ, ਨਾ ਤੇ ਉਹੀ ਮੰਨਿਆ ਮੈਂ ਮੁੰਡਾ ਹੀ ਤੇ ਅਜੇ ਡਰਾਈਵਰ ਵੀ ਨਹੀਂ ਆਇਆ।
ਮੰਮੀ, ਤੁਸੀਂ ਵੀਰੇ ਨੂੰ ਕਹਿਣਾ ਸੀ ਨਾ।
ਉਹ ਮੰਨਿਆ ਹੀ ਨਹੀਂ ਪੁੱਤ, ਉਹ ਤਾਂ ਆਂਦਾ ਲੈਣਾ ਨਹੀਂ ਚਾਹੀਦਾ ਤੁਸੀਂ ਤੇ।
ਉਹਦੇ ਸਮਾਨ ਆਇਆ ਤੇ ਮੈਂ ਐਵੇਂ ਫਾਹ ਲੈਂਦੀ ਰਵਾਂ।
ਨਹੀਂ ਕੋਈ ਨੀ, ਫਿਰ ਲਾਉਣਾ ਤੇ ਧੀਏ ਹੈ, ਇਹਨੂੰ ਸਾਰੇ ਜੀ ਰੀਸਾਂ ਕਰੀ ਜਾਣੀਆਂ।
ਤੇ ਮੈਂ ਬੜੀ ਸੋਹਣੀ ਲੱਗਦੀ ਹੁਣ ਉਹਦੇ ਵਿੱਚ ਖਲੋਊਂਗੀ।
ਤੇ ਕੋਈ ਗੱਲ ਨਹੀਂ, ਫਿਰ ਕੀ, ਆਪੇ ਦੂਜਾ ਆ ਜਾਂਦਾ ਫਿਰ ਡਰਾਈਵਰ, ਨਹੀਂ ਤੇ ਉਹਨੂੰ ਆਖਾਂਗੇ ਲਾ ਦੇ।
ਡਰਾਈਵਰ ਨੇ ਨਹੀਂ ਆਉਣਾ, ਸਮਾਨ ਲਾ ਦੋ ਫਿਰ। ਕਰਨਾ ਹੀ ਪੈਣਾ ਘੋੜਾ ਘੋਟਾ ਆਪਾਂ ਨੂੰ।
ਤੇ ਕੋਈ ਨਹੀਂ, ਫਿਰ ਆਪੇ ਹੀ ਲਾ ਲੈਨੇ ਆ। ਲਾਉਣਾ ਹੀ ਪੈਣਾ, ਜਦੋਂ ਸਾਡੇ ਘਰ ਆਇਆ ਫਿਰ ਅਸੀਂ ਸੁੱਟਣਾ।
ਆ ਫੜੋ ਫਿਰ ਮੰਮੀ।
ਲਿਆਓ ਧੀਏ, ਫੜਾ। ਵਾਹ ਸਤਨਾਮ, ਸ਼ੁਕਰ ਹੈ ਮਾਲਕਾ, ਇਹੋ ਜਿਹੇ ਟਾਈਮ ਕਿੱਥੋਂ ਧੀਏ ਦਿੱਤਾ ਉਹਨਾਂ ਨੇ ਆਪਣੀ ਧੀ ਨੇ, ਤੇ ਹੁਸਨ ਚਾਅ ਤੇ ਹੁੰਦਾ ਹੀ ਹੈ। ਚਾ ਛੱਡ।
ਹਾਂ, ਰੱਖ ਆਓ ਮੰਜੀ ਤੇ ਆਹੋ, ਫੇਰ ਆ ਲਾ ਲੈਨੇ।
ਸ਼ਾਬਾਸ਼ ਤੇ।
ਮੰਮੀ, ਆਹ ਚਾਦਰਾਂ ਅੱਡ ਰੱਖ ਲਈਂ।
ਠੀਕ ਐ।
ਚੱਲ, ਮੂੰਹੋਂ ਚੀਜ਼ਾਂ ਮੰਗੀਆਂ ਦਾ ਕੋਈ ਤੇ ਫਾਇਦਾ ਹੋਇਆ ਨਾ, ਸਾਰਾ ਈ ਸਮਾਨ ਆ ਗਿਆ। ਭਾਜੀ ਹੁਣ ਮੈਂ ਤੇ ਕਹਿੰਦੀ ਵੀਰਾ ਈ ਚੱਕ ਲੈਂਦਾ, ਮੈਥੋਂ ਤਾਂ ਹਿੱਲਣੀ ਵੀ ਨਹੀਂ ਆ, ਇਹਨਾਂ ਨੇ ਤੇ ਪਾ ਈ ਬੜੀ ਦਿੱਤੀ ਐ। ਮੰਮੀ, ਆਹ ਭਾਜੀ ਆਪੇ ਵੀਰਾ ਲਾਹ ਲੂਗਾ, ਮੈਥੋਂ ਨਹੀਂ ਲੱਥਣੀ ਇਹ।
ਵੇਖ ਹਾਂ, ਜੇ ਇੱਕ ਪੇਟੀ ਚੁੱਕੀ ਜਾਂਦੀ ਐ ਤੇ ਚੁੱਕ ਕੇ।
ਮੰਮੀ, ਨਹੀਂ ਹਿਲਦੀ, ਆਹ ਵੇਖੋ, ਭਾਜੀ ਭਾਰੀ ਐ।
ਤੇ ਫੇਰ ਹੁਣ ਕੀ ਕਰੀਏ?
ਇਹ ਮੋਤੀ ਚੂਰ ਦੇ ਲੱਡੂ ਐ, ਭਾਰੇ ਨੇ, ਆਪੇ ਵੀਰ ਲਾਹ ਲੂਗਾ।
ਚੱਲ ਠੀਕ ਐ।
ਤੇ ਹਾਂ ਹਾਏ, ਸਾਰਾ ਈ ਸਮਾਨ ਲਾਹ ਲਿਆ ਤੇ ਡਾਲਾ ਖੋਲ੍ਹਿਆ ਈ ਨਹੀਂ, ਦੋਵੇਂ ਇੱਕੋ ਜਿਹੀਆਂ।
ਇੱਕੋ ਜਿਹੀਆਂ।
ਹੋਰ ਕੀ ਐ, ਚੱਲ ਕੋਈ ਨਾ।
ਚੱਲ।
ਆਹ ਸੂਟ ਸੋਹਣਾ ਏ, ਮੰਮੀ ਨੂੰ।
ਭਾਬੀ, ਕੀ ਕਰਨ ਡਏ ਜੇ?
ਕੁਛ ਨਹੀਂ ਦੀਦੀ, ਮੈਂ ਤੇ ਆਹ
ਤੁਸੀਂ ਅੱਜ ਚੱਲੇ ਜੇ ਕਿਤੇ? ਬੜੇ ਤਿਆਰ ਹੋਏ ਜੇ।
ਨਹੀਂ, ਮੰਮੀ ਕਹਿਣ ਡਏ ਵੀ ਅੱਜ ਫੇਰਾ ਪਾ ਆਓ।
ਫੇਰਾ ਪਾਉਣ ਅੱਜ ਜਾਣਾ ਐ?
ਹਾਂਜੀ।
ਸੂਟ ਬੜਾ ਸੋਹਣਾ ਆ ਇਹ। ਹਾਂ, ਸੂਟ ਇੰਨਾ ਸੋਹਣਾ। ਇਹ ਕਿੱਥੇ ਲੁਕਾਇਆ ਸੀ? ਇਹ ਤਾਂ ਲੱਭਿਆ ਨਹੀਂ ਮੈਨੂੰ।
ਨਹੀਂ, ਲੁਕਾਇਆ ਤੇ ਕਿਤੇ ਨਹੀਂ ਦੀਦੀ, ਇਹ ਤੇ ਮੈਂ ਕੱਢਿਆ ਹੁਣ, ਮੈਂ ਕਿਹਾ ਚਲੋ ਮੰਮੀ ਕਹਿੰਦੀ ਵੀ।
ਸਾਰੇ ਟੈਚੀ ਦੇ ਤੇ ਮੈਂ ਸੂਟ ਆਪ ਵੇਖੇ ਆ, ਇਹ ਤਾਂ ਵਿੱਚ ਹੈ ਈ ਨਹੀਂ।
ਨਹੀਂ, ਇਹ ਵੀ ਟੈਚੀ 'ਚ ਸੀ ਦੀਦੀ, ਤੁਸੀਂ ਫਿਰ ਧਿਆਨ ਨਹੀਂ ਦਿੱਤਾ ਹੋਣਾ।
ਚੱਲ ਕੋਈ ਨਾ, ਮੇਰੀ ਸਹੇਲੀ ਦਾ ਵਿਆਹ ਹੋਣ ਡਿਆ, ਇਹ ਸੂਟ ਮੈਂ ਸਵਾ ਲੈਂਦੀ ਆ। ਤੁਹਾਡੇ ਕੋਲ ਕਿੰਨੇ ਤਾਂ ਪਏ ਆ।
ਪਰ ਦੀਦੀ, ਮੰਮੀ ਨੇ ਤੇ ਆਹ ਸੂਟ ਮੈਨੂੰ ਬੜੀ ਰੀਝ ਨਾਲ ਲੈ ਕੇ ਦਿੱਤਾ ਸੀ ਤੇ
ਉਹ ਫੇਰ ਕੀ, ਤੁਹਾਡੀ ਮੰਮੀ ਤੇ ਮੇਰੀ ਮੰਮੀ 'ਚ ਫਰਕ ਆ ਕੋਈ? ਹੁਣ ਤੇ ਤੁਸੀਂ ਸਾਡੇ ਘਰ ਆ ਗਏ, ਜਿਵੇਂ ਦਾ ਕਹੋਗੇ ਉਵੇਂ ਦਾ ਹੀ ਲੈ ਦਾਂਗੇ। ਇਹ ਨਾ ਕਲਰ ਵੇਖੋ, ਲਾਈਟ ਜਿਹਾ ਵਾ, ਤੇ ਕੁਵਾਰੀਆਂ ਤੇ ਫਿੱਕੇ ਈ ਸੋਹਣੇ ਲੱਗਦੇ ਹੁੰਦੇ ਆ। ਤੇ ਮੇਰੀ ਸਹੇਲੀ ਦਾ ਵਿਆਹ ਹੋਣ ਡਿਆ, ਇਹ ਸੂਟ ਤੇ ਮੈਂ ਸਵਾ ਲੈਣਾ, ਆਪੇ ਮੰਮੀ ਆਉਂਦੀ, ਉਹਨਾਂ ਨਾਲ ਮੈਂ ਗੱਲ ਕਰ ਲੈਂਦੀ ਆ। ਹੁਣ ਆਹ ਸੂਟ ਨਾ ਅੱਡ ਈ ਰੱਖਿਓ, ਮੈਂ ਸਵਾਉਣਾ ਜੇ।
ਕੋਈ ਨਹੀਂ ਦੀਦੀ, ਫਿਰ ਤੁਸੀਂ ਸਵਾ ਲਓ, ਕੋਈ ਗੱਲ ਨਹੀਂ, ਮੇਰੇ ਕੋਲ ਹੋਰ ਹੈਗੇ ਬਥੇਰੇ।
ਨਹੀਂ, ਇਹ ਮੈਨੂੰ ਰੰਗ ਬੜਾ ਸੋਹਣਾ ਲੱਗਾ, ਤੁਸੀਂ ਗੁੱਸਾ ਨਾ ਕਰਿਓ।
ਨਹੀਂ ਨਹੀਂ, ਮੈਂ ਗੁੱਸਾ ਨਹੀਂ ਕੀਤਾ, ਕੋਈ ਗੱਲ ਨਹੀਂ।
ਕੀ ਸਲਾਹਾਂ ਕਰਨ ਡਈਆਂ ਨੇ ਤੇ ਤੁਹਾਡਾ ਕੰਮ ਨਹੀਂ ਬੜਿਆ, ਕੀ ਕਰਨ ਡਈਆਂ ਦੋਵੇਂ ਜਣੀਆਂ?
ਮੰਮੀ, ਆਹ ਇਹਨਾਂ ਦੀ ਮੰਮੀ ਨੇ ਸੂਟ ਦਿੱਤਾ ਸੀ।
ਅੱਛਾ।
ਇਹ ਮੈਨੂੰ ਪਸੰਦ ਆ ਗਿਆ ਤੇ ਪ੍ਰਿਆ ਦਾ ਅਗਲੇ ਮਹੀਨੇ ਵਿਆਹ ਏ ਤੇ ਮੈਂ ਕਿਹਾ ਉੱਤੇ ਮੈਂ ਪਾ ਕੇ ਚੱਲ ਜੂੰਗੀ ਤੇ ਮੈਂ ਸਵਾ ਲੈਂਦੀ ਆ।
ਅੱਜ ਈ ਉਹਦੇ ਕੋਲ ਸੂਟ ਲੈ ਲਿਆ, ਐ ਚੰਗਿਆਂ ਲੱਗੀਦਾ।
ਮੰਮੀ, ਭਾਬੀ ਨੇ ਆਪ ਦਿੱਤਾ, ਮੈਂ ਤਾਂ ਨਹੀਂ ਉਹਨਾਂ ਨੂੰ ਫੋਰਸ ਕੀਤਾ।
ਚਲੋ, ਫਿਰ ਤੁਹਾਡੀ ਦੋਵਾਂ ਜਣੀਆਂ ਦੀ ਸਲਾਹ ਵਾ।
ਹਾਂਜੀ ਮੰਮੀ, ਕੋਈ ਨਹੀਂ, ਮੈਂ ਹੀ ਕਿਹਾ ਵਾ ਇਹਨਾਂ ਨੂੰ।
ਤੇ ਮੰਮੀ, ਅੱਜ ਚੱਲੇ ਆ ਕਿਤੇ?
ਨਹੀਂ ਧੀਏ, ਚੱਲੇ ਤੇ ਨਹੀਂ, ਹੈ ਤੇ ਸਾਡੇ ਕੋਲ ਈ ਨੇ, ਪਰ ਜੇ ਉਹਦੀ ਮੰਮੀ ਨੇ ਰੀਝ ਦਾ ਦਿੱਤਾ ਸੀ ਤੇ ਸਵਾਂਦੀ।
ਮੈਂ ਕਿਹਾ ਮੰਮੀ ਇਹ ਫੇਰਾ ਪਾਉਣ ਚੱਲੇ ਆ ਤੇ ਤੁਸੀਂ ਮੈਨੂੰ ਦੱਸਿਆ ਈ ਨਹੀਂ।
ਹਾਂ, ਫੇਰਾ ਪਾਉਣ ਚੱਲੇ।
ਤੇ ਅੱਜ ਸ਼ਰੀਕੇ ਦੀ ਰੋਟੀ ਸੀ, ਤੁਸੀਂ ਮੈਨੂੰ ਦੱਸ ਦਿੰਦੇ, ਫਿਰ ਉਹ ਅਸੀਂ ਕੱਲ ਕਰ ਲੈਂਦੇ।
ਇਹ ਤੂੰ ਵੀ ਨਹੀਂ ਨਾ ਮੇਰੇ ਨਾਲ ਨਾਂ ਇਹ ਲਿਆ ਵੀ ਅਸੀਂ ਲਾਗੀ ਪੱਤਰੀ ਆਖੇ ਸੀ। ਮੈਂ ਤੇ ਹੁਣ ਤੁਸੀਂ ਅੱਗੇ ਹੋ ਤੇ ਤੁਸਾਂ ਈ ਗੱਲਾਂ ਕਰਨੀਆਂ ਨੇ ਮੇਰੇ ਨਾਲ। ਮੈਂ ਤੇ ਜਿਹੜੀ ਗੱਲ ਮਿੱਥੀ ਉਹ ਤੇ ਕਰਨੀ ਕਰਨੀ, ਕਿਉਂਕਿ ਅੱਜ ਉਹਨਾਂ ਨੇ ਜਾਣਾ ਈ ਜਾਣਾ ਫੇਰਾ ਮਾਰਨ।
ਮੈਂ ਕਿਹਾ ਅੱਜ ਚਾਚੇ ਤਾਇਆਂ ਨੂੰ ਸਾਰਿਆਂ ਨੂੰ ਸੱਦ ਲਾਂਗੇ, ਉਹ ਵੀ ਵੇਖ ਲੈਣਗੇ।
ਚੱਲ ਕੋਈ ਗੱਲ ਨਹੀਂ, ਫੇਰ ਵੇਖ ਲੈਣਗੇ, ਅੱਜ ਜਾਣ ਦੇ ਉਹਨਾਂ ਨੂੰ, ਉੱਥੇ ਵੀ ਭੈਣ ਭਰਾ ਆਏ ਨੇ ਉਹਨਾਂ ਨੂੰ।
ਮੈਂ ਇਕੱਲੀ ਕੰਮ ਕਰੂੰਗੀ।
ਕੋਈ ਨਹੀਂ, ਲਾ ਦਾਂਗੇ ਤੇਰੇ ਨਾਲ ਕਿਸੇ।
ਚੱਲ ਮੈਂ ਵੇਖਦੀ ਆਂ, ਵੀਰਾ ਤਿਆਰ ਹੋਇਆ।
ਆਹੋ, ਚੱਲ ਵੇਖ।
ਮੰਮੀ, ਇੱਥੇ ਬਹੋ।
ਕੋਈ ਗੱਲ ਨਹੀਂ, ਜੇ ਤੁਸੀਂ ਕਹਿ ਲਿਆ ਤੇ ਫਿਰ ਅਸੀਂ ਅੱਜ ਨਹੀਂ ਜਾਂਦੇ ਫੇਰਾ ਪਾਉਣ।
ਨਹੀਂ ਨਹੀਂ, ਜਾਓ ਤੁਸੀਂ ਅੱਜ। ਪਤਾ ਕਿਉਂ? ਉੱਥੇ ਵੀ ਧੀਏ ਭੈਣ ਭਰਾ ਆਏ ਨੇ, ਉਹਨਾਂ ਉਡੀਕ ਰੱਖਣੀ ਹੈ ਅੱਜ ਸਾਡੀ ਧੀ ਨੇ ਆਉਣਾ, ਹੈਨਾ? ਤੇ ਇਸ ਤਰ੍ਹਾਂ ਫਿਰ ਚੰਗਿਆ ਨਹੀਂ ਲੱਗਦਾ। ਅੱਜ ਤੂੰ ਜਾ ਤੇ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਕੰਮ ਤੇ ਇਸ ਤਰ੍ਹਾਂ ਹੀ ਹੁੰਦੇ ਰਹਿਣੇ। ਤੁਸੀਂ ਜਾਓ ਅੱਜ ਫੇਰਾ ਪਾ ਕੇ ਆਓ। ਤੇ ਸਿਆਲੀ ਦਿਨ ਨੇ ਤੇ ਆਹ ਜਿਹੜੇ ਨਾ ਚੀਜ਼ਾਂ ਇਹ ਲਾਹ ਕੇ ਤੇ ਮੈਨੂੰ ਦੇ ਜੀਂ।
ਠੀਕ ਆ।
ਪਤਾ ਕਿਉਂ, ਇਹ ਬੜੀ ਇਹੋ ਜਿਹੇ ਮਾਹੌਲ ਬੜੇ ਖਰਾਬ ਨੇ ਚੋਰਾਗਿਰੀ ਦੇ, ਤੇ ਉਹ ਰਾਹ ਵੀ ਉਸ ਤਰ੍ਹਾਂ ਦਾ, ਸੜਕ ਜਿਹੜੀ ਵਗਦੀ ਬੜੀ ਹੈ। ਇਹ ਲਾਹ ਕੇ ਫੜਾ ਜਾਓ ਤੇ ਤੁਸੀਂ ਜਾਓ, ਚਾਵਾਂ ਮਲਾਵਾਂ ਨਾਲ ਜਾਓ ਤੇ ਚਾਵਾਂ ਮਲਾਵਾਂ ਨਾਲ ਆਇਓ।
ਚਲੋ ਠੀਕ ਆ।
ਹਾਂ।
ਮੰਮੀ ਤੇ ਕਹਿਣ ਡਈ ਸੀ ਕਿ ਸੈੱਟ ਲਾਹ ਕੇ ਮੈਨੂੰ ਫੜਾ ਜਾ। ਦੱਸ, ਮੈਂ ਪਹਿਲੀ ਵਾਰੀ ਜਾਣਾ ਤੇ ਮੈਂ ਉੱਥੇ ਏਦਾਂ ਹੀ ਜਾਊਂਗੀ? ਉਹਨਾਂ ਨੇ ਵੀ ਕਹਿਣਾ ਵੀ ਇੰਨਾ ਤੈਨੂੰ ਅਸੀਂ ਸੋਨਾ ਪਾਇਆ, ਕੁਝ ਨਾ ਕੁਝ ਤੇ ਪਾ ਆਉਂਦੀ। ਪਰ ਜੇ ਇਹਨਾਂ ਦੀ ਵੀ ਨਾ ਮੰਨੀ, ਫੇਰ ਮੈਨੂੰ ਕਹਿਣਗੇ। ਚੱਲ ਲਾ ਹੀ ਜਾਂਦੀ ਆ। ਜਾਣਾ ਤੇ ਗੱਡੀ ਤੇ ਸੀ ਤੇ ਚੱਲ ਫਿਰ ਕੀ ਜੇ ਰਹਿਣ ਦਿੰਦੇ ਤੇ। ਦੇ ਹੀ ਆਉਣੀ ਆ ਮੰਮੀ ਨੂੰ। ਮੰਮੀ ਜੀ।
ਹਾਂਜੀ।
ਆਹ ਨਾ ਸਮਾਨ ਸਾਰਾ ਇਹ ਚ ਪਾ ਤਾ ਜੇ, ਸਾਂਭ ਲਿਓ ਹੁਣ।
ਅੱਛਾ, ਸਾਂਭ ਲਾਂਗੇ। ਤੇ ਉਹ ਨਾ ਮੈਂ ਮਨਪ੍ਰੀਤ ਨਾਲ ਨਹੀਂ ਤੇਰੇ ਕੰਨਾਂ 'ਚ ਪਾਉਣ ਨੂੰ ਨਾ ਆਰਟੀਫਿਸ਼ਲ ਦਾ ਦੇ ਦਿੰਦੀ ਹੈ ਸਮਾਨ ਤੇ ਉਹ ਪਾ ਲੈ।
ਤੇ ਮੰਮੀ, ਮੈਂ ਪਹਿਲੀ ਵਾਰੀ ਪਿੰਡ ਜਾਣਾ ਸੀ ਤੇ ਏਦਾਂ ਫਿਰ ਮੰਮੀ ਹੁਣੀ ਕਹਿਣੀ ਨਾ ਕੁਝ।
ਧੀਏ ਹੁਣ ਰਿਵਾਜ ਹੈ, ਕੁੜੀਆਂ ਪਾ ਲੈਂਦੀਆਂ ਨੇ, ਪਾ ਲੈਂਦੀਆਂ, ਜਿਹੜਾ ਸੂਟ ਪਾਉਣਾ ਉਹਦੇ ਨਾਲ ਦਾ ਪਾ ਲੈਂਦੀਆਂ। ਇਹ ਵੀ ਤੇਰਾ ਹੀ ਹੈ, ਤੂੰ ਹੀ ਪਾਉਣਾ।
ਚਲੋ ਕੋਈ ਗੱਲ ਨਹੀਂ, ਫਿਰ ਦੀਦੀ ਨੂੰ ਕਹਿਣਾ ਸੀ ਦੇ ਦਿੰਦੇ।
ਹਾਂ, ਕਹਿ ਦਿੰਦੇ ਆ। ਮਨਪ੍ਰੀਤ ਆ ਕਹਿ ਦੇ, ਦੇ ਦੇ ਸਮਾਨ ਦੇ ਦੇ ਭਰਜਾਈ ਨੂੰ ਪਾਉਣ ਨੂੰ।
ਵੀਰੇ, ਅੱਜ ਕਿੱਧਰ ਦੀ ਤਿਆਰੀ ਹੈ?
ਕਿਤੇ ਵੀ ਨਹੀਂ, ਮੈਂ ਇੱਥੇ ਘਰੇ ਹੀ ਆ, ਮੈਂ ਕਿੱਥੇ ਜਾਣਾ?
ਤੇ ਮੰਮੀ ਕਹਿਣ ਡੇ ਫੇਰਾ ਪਾਉਣ ਚੱਲੇ ਜੇ।
ਕੌਣ ਚੱਲਿਆ ਫੇਰਾ ਪਾਉਣ? ਮੈਨੂੰ ਤਾਂ ਪਤਾ ਨਹੀਂ ਕੀ ਗੱਲ।
ਮੰਮੀ ਤੇ ਕਹਿਣ ਡੇ ਵੀਰਾ ਤੇ ਭਾਬੀ ਚੱਲੇ ਆ, ਤੇ ਜਿਹੜਾ ਘਰ ਸੱਦਿਆ ਵਾ ਉਹ ਉਹਨਾਂ ਨੇ ਕਿੱਥੇ ਜਾਣਾ? ਤੁਸੀਂ ਆਪ ਉਹਨਾਂ ਨੂੰ ਲੈ ਕੇ ਚੱਲ ਜਾਂਦੇ।
ਮੈਂ ਇੱਥੇ ਹੀ ਆ, ਮੈਂ ਕਿੱਥੇ ਜਾਣਾ?
ਤੁਸੀਂ ਐਂ ਹੀ ਭੂਏ ਚੜਾ ਲੈਣਾ ਵਾ। ਆ ਕੇ ਤੇ ਤੁਰ ਕੇ।
ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਮੈਂ ਤਾਂ ਇੱਥੇ ਹੀ ਆ।
ਉਹ ਮੈਨੂੰ ਨਹੀਂ ਪਤਾ, ਮੰਮੀ ਡੇ ਵੇ ਕਹਿਣ ਕਿ ਉਹ ਵੇਖ ਤਿਆਰ ਹੋਇਆ ਕਿ ਨਹੀਂ, ਤੇ ਤੁਸੀਂ ਮੂੰਹ ਚੁੱਕ ਕੇ ਉੱਥੇ ਚੱਲ ਚੱਲੇ, ਘਰੇ ਸ਼ਰੀਕਾ ਸੱਦਿਆ। ਮੰਮੀ ਮੇਰੇ ਨਾਲ ਲੜੀ ਜਾਂਦੇ ਕਿ ਚੁੱਪ ਕਰਕੇ ਤੂੰ ਸੱਦ ਲਿਆ।
ਮੈਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ, ਮੈਂ ਤਾਂ ਇੱਥੇ ਹੀ ਆਇਆ।
ਆ ਕੇ ਤੇ ਫਿਰ ਮੰਮੀ ਨਾਲ ਗੱਲ ਕਰੋ, ਅੱਜ ਨਹੀਂ ਜਾਣਾ ਹੈਗਾ।
ਮੰਮੀ, ਤੁਸੀਂ ਦੱਸਿਆ ਨਹੀਂ ਅੱਜ ਜਾਣਾ ਹੈ?
ਜਾਣਾ ਪੁੱਤਰ, ਦੱਸਿਆ ਵਾ, ਇੱਥੇ ਹੀ ਆ ਜਾਂਦੇ ਨੇ, ਦੱਸਿਆ ਵਾ।
ਕਿੱਥੇ ਚਲ ਗਏ ਸਾਰੇ?
ਆ ਵੇਖ ਇੱਥੇ ਘਰੇ ਹੀ। ਜਾ ਧੀ ਪਾਣੀ।
ਮਾਤਾ, ਤੂੰ ਮੈਨੂੰ ਦੱਸਦੀ ਪੁੱਛਦੀ ਨਹੀਂ ਜਦੋਂ ਕਿਤੇ ਜਾਣਾ ਜਾਂ ਆਉਣਾ।
ਪੁੱਤਰ, ਤੈਨੂੰ ਨਹੀਂ ਪਤਾ ਵੀ ਅਗਲੇ ਦਿਨ ਫੇਰਾ ਪਾਉਣ ਜਾਈਦਾ?
ਮੈਨੂੰ ਤਾਂ ਮਨਪ੍ਰੀਤ ਨੇ ਦੱਸਿਆ ਵਾ, ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ।
ਨਹੀਂ, ਮੈਂ ਤੇ ਤੈਨੂੰ ਆਖਿਆ ਸੀ ਵੀ ਫੇਰਾ ਜਾਣੇ, ਤੂੰ ਖਿਆਲ ਨਹੀਂ ਇਸ ਗੱਲ ਦਾ ਕੀਤਾ ਤੇ ਹੁਣ ਕੀ ਹੋ ਗਿਆ? ਹੁਣ ਜਾਓ, ਫੇਰਾ ਪਾਉਣ ਤੇ ਜਾਣਾ ਹੀ ਹੈ ਨਾ, ਜਾਓ ਜਾਓ।
ਫੇਰਾ ਤੇ ਚੱਲ ਪਾ ਕੇ ਆਵਾਂਗੇ, ਪਰ ਉਹ ਕੋਈ ਦੱਸਿਆ ਪੁੱਛਿਆ ਤਾਂ ਕਰੋ ਪਹਿਲਾਂ।
ਨਹੀਂ, ਉਹ ਦੱਸਿਆ ਤੈਨੂੰ ਇਹੀ, ਤੂੰ ਹੁਣ ਤੁਰਿਆ ਫਿਰਨਾ ਚਾਅ ਨਾਲ, ਤੂੰ ਹਵਾਨ ਉਮਰ ਵਿੱਚ ਤੁਰਿਆ ਫਿਰਨਾ, ਤੈਨੂੰ ਪਤਾ ਨਹੀਂ ਲੱਗਦਾ ਵੀ।
ਉਹ ਵੀ ਕੰਮ ਧੰਦੇ ਮੇਰੇ ਨਾਲ।
ਮੈਂ ਤੈਨੂੰ ਦੱਸਿਆ ਪੁੱਤਰ, ਅੱਜ ਤੁਹਾਂ ਫੇਰਾ ਪਾਉਣ ਜਾਣਾ, ਜਾਓ ਫੇਰਾ ਪਾ ਕੇ ਆਓ ਅੱਜ। ਤੇ ਸਗੋਂ ਤੁਹਾਨੂੰ ਟਾਈਮ ਨਾਲ ਚਾਹੀਦਾ ਜਾਣਾ, ਹੁਣ ਤੇ ਕਿੰਨਾ ਕੁ ਵੇਲਾ ਤੁਸੀਂ ਕਰਨ ਡਏ।
ਹੁਣ ਤਾਂ ਉਹ ਮਨਪ੍ਰੀਤ ਵੀ ਕਹਿਣ ਡਈ ਵੀ ਇੱਥੇ ਆਏ ਗਏ ਆ, ਜਿੱਦਾਂ ਉਹਨਾਂ ਦਾ ਵੀ ਰੋਟੀ ਪਾਣੀ।
ਤੇ ਕੋਈ ਗੱਲ ਨਹੀਂ, ਰੋਟੀ ਪਾਣੀ ਹੁਣ ਜਦੋਂ ਫਿਰ ਜਿਹੜੇ ਕੰਮ ਰੱਬੇ ਉਹ ਕਰਨੇ ਪੈਂਦੇ, ਤੁਸੀਂ ਜਾਓ, ਮੈਂ ਸੰਭਾਲ ਲਾਂਗੀ।
ਮੈਂ ਤਾਂ ਮਾਤਾ ਤੈਨੂੰ ਪਹਿਲਾਂ ਹੀ ਬਾਹਰੋਂ ਕਿਹਾ ਸੀ ਵੀ ਵਿਆਹ ਵੂਹ ਵਾਲੇ ਝੰਜਟ 'ਚ ਅੱਜ ਮੈਂ ਨਹੀਂ ਪੈਣਾ।
ਚੱਲ ਪੁੱਤਰ, ਚਾਅ ਵੀ ਹੁੰਦੇ ਨੇ ਤੇ ਕਰਨਾ ਵੀ ਸਹੀ ਸੀ ਤੇ ਤੇਰਾ ਕੀਤਾ ਸੋਹਣਾ ਹੋਇਆ, ਕੋਈ ਗੱਲ ਨਹੀਂ।
ਚਾਅ ਤੇ
ਚਾਅ ਆਖਣਾ, ਮੈਂ ਤਾਂ ਆਖਣਾ ਤੇਰੇ ਮੇਰੇ ਪੁੱਤਰ ਨੂੰ ਚਾਅ ਵਾ, ਤੂੰ ਆਖਾ ਮੈਨੂੰ ਨਹੀਂ ਚਾਅ, ਮੈਨੂੰ ਵੀ ਚਾਅ ਵਾ, ਤੈਨੂੰ ਵੀ ਚਾਅ ਵਾ, ਵਿਆਹ ਤੇ ਕਰਨਾ ਹੀ ਨਾ। ਤੇ ਜਾਓ।
ਕਰਨਾ ਤਾਂ ਹੈਗਾ, ਪਰ ਹੁਣ ਇੱਧਰ ਵੀ ਕੰਮ ਧੰਦੇ ਮੇਰੇ।
ਕੋਈ ਗੱਲ ਨਹੀਂ, ਕੰਮ ਧੰਦਾ ਹੋ ਜਾਏਗਾ, ਕੰਮ ਧੰਦੇ ਇਸ ਤਰ੍ਹਾਂ ਹੀ ਹੁੰਦੇ ਰਹਿੰਦੇ ਹੁੰਦੇ ਨੇ। ਕੋਈ ਨਹੀਂ, ਮੈਂ ਸੰਭਾਲ ਲਾਂ ਇਕੱਲੀ, ਤੁਸੀਂ ਬੇਫਿਕਰੇ ਜਾਓ।
ਜੋ ਹੋਊਗਾ
ਸੰਭਾਲ ਲਾਂ ਮੈਂ ਇਕੱਲੀ, ਸੰਭਾਲ ਲਾਂ, ਵੇਖਿਓ ਸਹੀ ਨਾ ਸੰਭਾਲਾਂ।
ਆਪਣੀਆਂ ਮਰਜ਼ੀਆਂ ਕਰਦੇ ਤੁਸੀਂ।
ਨਹੀਂ ਨਹੀਂ, ਮਰਜ਼ੀ ਕਾਹਦੀ ਹੈ ਪੁੱਤਰ, ਗੱਲ ਵੀ ਘਰ ਕਰਵਾਈ ਉਹਦੀ ਕਿ ਨਹੀਂ?
ਗੱਲ ਡੇਲੀ ਹੋ ਜਾਂਦੀ ਉਹਨਾਂ ਦੀ।
ਚੱਲ ਕਰਵਾਇਆ ਕਰ ਰੋਜ਼ ਗੱਲ, ਕਿਉਂਕਿ ਨਵਾਂ ਸੁਣਾਵਾਂ, ਨਾਲੇ ਉਹਨਾਂ ਨੂੰ ਵੀ ਉਡੀਕ ਹੁੰਦੀ ਹੈ ਵੀ ਧੀ ਸਾਡੀ ਦੀ ਫੋਨ ਆਏ ਤੇ ਪਤਾ ਲੱਗੇ ਰਾਜੀ ਬਾਜੀ ਦਾ, ਤੇ ਗੱਲ ਕਰਵਾਇਆ ਕਰ।
ਨਹੀਂ, ਗੱਲ ਤਾਂ-
ਅੱਵਲ ਤੇ ਮੈਂ ਆਨੀ ਉਹਨਾਂ ਨੂੰ ਫੋਨ ਵੱਖਰਾ ਲੈ ਦੇ ਹੁਣ।
ਆ ਫੋਨ ਇੱਥੇ ਰੱਖ ਲਓ, ਪਿੰਡੋਂ ਫੋਨ ਆਉਂਦਾ, ਮੇਰੀ ਤੇ ਗੱਲ ਹੋ ਗਈ। ਤੂੰ ਕਰਕੇ ਗੱਲ ਤੇ ਫਿਰ ਮੈਂ ਤਿਆਰ ਹੋ ਜਾ ਤੇ ਨਾਲੇ ਫਿਰ ਮੈਨੂੰ ਦੱਸ ਦੇ, ਨਾਲੇ ਫੋਨ ਕਰਾ ਦੀ।
ਠੀਕ ਆ। ਲੈ, ਫੋਨ ਆ ਹੀ ਗਿਆ। ਹੈਲੋ।
ਹੈਲੋ, ਸੰਦੀਪ ਪੁੱਤ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਹਾਂਜੀ, ਠੀਕ ਠਾਕ ਜੇ, ਤੁਸੀਂ ਸੁਣਾਓ?
ਰਾਜੀ ਬਾਜੀ ਪੁੱਤ? ਹਾਂ ਠੀਕ, ਹੋਰ ਜੱਸ ਦਾ ਕੀ ਹਾਲ?
ਹਾਂਜੀ, ਠੀਕ ਨੇ। ਹੋਰ ਤੁਸੀਂ ਦੱਸੋ, ਸਿਹਤਾਂ ਠੀਕ ਆ?
ਹਾਂ, ਠੀਕ ਠਾਕ ਪੁੱਤ, ਠੀਕ ਠਾਕ।
ਕੀ ਕਰਨ ਡੇ ਸੀ?
ਕਰਨਾ ਕੀ, ਵਿਹਲੇ ਬੈਠੇ ਆ ਇੱਥੇ ਪੱਠੇ ਪੁੱਠੇ ਪਾ ਕੇ।
ਅੱਛਾ ਅੱਛਾ।
ਤੇ ਅਸੀਂ ਤੇ ਉਡੀਕਣ ਡਏ ਹਾਂ ਵੀ ਤੁਸੀਂ ਆਉਣਾ ਹੀ ਅੱਜ ਫੇਰਾ ਪਾਉਣ, ਤੇ ਆਏ ਨਹੀਂ ਅਜੇ ਤੱਕ।
ਹਾਂਜੀ, ਆਉਣਾ ਡੈਡੀ ਜੀ, ਡਏ ਤਿਆਰ ਹੋਣ, ਬਸ ਆ ਜਾਣਾ, ਤੁਰ ਪੈਣਾ ਥੋੜੇ ਟਾਈਮ ਤੱਕ।
ਅੱਛਾ ਅੱਛਾ, ਆਹੋ ਚਲੋ ਧਿਆਨ ਨਾਲ ਆਇਓ ਫਿਰ।
ਹਾਂਜੀ ਹਾਂਜੀ, ਮੰਮੀ ਕਿੱਥੇ ਜੇ?
ਆ ਮੰਮੀ ਇੱਥੇ ਆ, ਲਓ ਕਰ ਲਓ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ ਪੁੱਤ।
ਹੋਰ ਕੀ ਕਰਨ ਡੇ?
ਕੁਛ ਵੀ ਨੀ, ਵਿਹਲੇ ਬੈਠੇ ਪੁੱਤ।
ਅੱਛਾ ਅੱਛਾ, ਹੋਰ ਠੀਕ ਠਾਕ? ਵੀਰੇ ਦਾ ਆਇਆ ਫੋਨ?
ਹਾਂ, ਆਉਂਦਾ ਫੋਨ। ਤੇ ਜੱਸ ਦਾ ਕੀ ਹਾਲ ਪੁੱਤ?
ਹਾਂਜੀ, ਠੀਕ ਜੇ।
ਹੋਰ ਪਰਿਵਾਰ ਠੀਕ ਠਾਕ ਆ?
ਹਾਂਜੀ, ਠੀਕ ਠਾਕ ਜੇ। ਮੰਮੀ, ਅਸੀਂ ਨਾ ਅੱਜ ਲੱਗੇ ਆਉਣ, ਮੰਮੀ ਕਹਿਣ ਡੇ ਕਿ ਅੱਜ ਫੇਰਾ ਪਾਓ ਜਾ ਕੇ।
ਹਾਂਜੀ, ਆ ਜਾਓ ਫਿਰ।
ਹਾਂਜੀ, ਉਹ ਤੇ ਫਿਰ ਘਰ ਰਿਸ਼ਤੇਦਾਰ ਆਏ ਆ ਤੇ ਅਸੀਂ ਜ਼ਿਆਦਾ ਚਿਰ ਨਹੀਂ ਬਹਿਣਾ ਹੈਗਾ, ਅਸੀਂ ਆ ਜਾਣਾ ਟਾਈਮ ਨਾਲ ਹੀ।
ਹਾਂਜੀ ਹਾਂਜੀ।
ਹੋਰ ਸਹੁਰਾ ਪਰਿਵਾਰ ਠੀਕ ਠਾਕ ਨਾ?
ਹਾਂਜੀ, ਠੀਕ ਠਾਕ, ਵਧੀਆ ਸਾਰੇ।
ਹੋਰ ਸੁਭਾਅ ਕਿੱਦਾਂ ਦਾ ਇਹਨਾਂ ਦਾ?
ਹਾਂਜੀ ਮੰਮੀ, ਮੈਂ ਨਾ ਆ ਕੇ ਕਰੂੰਗੀ ਗੱਲ।
ਆ ਕੇ ਕਰਿਓ ਸਾਰੀ ਗੱਲ।
ਚਲੋ ਠੀਕ ਹੈ ਫਿਰ, ਅਸੀਂ ਹੋ ਜਾਈਏ ਤਿਆਰ।
ਹਾਂ, ਚੰਗਾ।
ਚੰਗਾ।
ਫੋਨ ਲੈ ਕੇ ਇੱਧਰ ਆ ਗਏ, ਕੀ ਗੱਲ?
ਇੱਧਰ ਆ ਗਈ ਆ, ਕੁੜੀ ਨੇ ਟੈਨਸ਼ਨ ਹੀ ਪਾ ਛੱਡੀ ਆ।
ਕਾਹਦੀ ਟੈਨਸ਼ਨ?
ਆਂਦੇ ਕੋ ਮੈਂ ਆ ਕੇ ਦੱਸਦੀ ਆ। ਜਦ ਮੈਂ ਪੁੱਛਿਆ ਵੀ ਸਹੁਰਾ ਪਰਿਵਾਰ ਵੀ ਠੀਕ ਵਾ ਤੇ
ਕੋਈ ਉਦਾਂ ਉਹਨੇ ਕਹਿ ਤਾ ਹੋਣਾ ਮੈਂ ਆਣ ਕੇ, ਉਹ ਗੱਲਾਂ ਹੁੰਦੀਆਂ ਨੇ ਕਿ ਇਹ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਆ?
ਟੈਨਸ਼ਨ ਤੇ ਹੈ ਹੀ ਆ ਵੀ ਕੁੜੀ ਨੇ ਜਦੋਂ ਆ ਕੇ ਦਾ ਆਖਿਆ ਵੀ ਆ ਕੇ ਦੱਸਦੀ ਆ ਤੁਹਾਨੂੰ।
ਉਹ ਨਹੀਂ, ਕੋਈ ਗੱਲ ਨਹੀਂ। ਇਹ ਕੱਲ ਤੇ ਵਿਆਹ ਹੋਇਆ ਤੇ ਏਡੀ ਛੇਤੀ? ਕੋਈ ਗੱਲ ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ। ਹੋਰ ਕੋਈ ਸੌਦਾ ਸੌਦਾ ਲਿਆਉਣ ਵਾਲਾ ਤਾਂ ਮੈਨੂੰ ਦੱਸ ਦਿਓ ਨਾ ਲਿਆਉਣ ਤੋਂ ਪਹਿਲਾਂ।
ਹੁਣ ਸੌਦਾ ਸਾਰਾ ਆ ਗਿਆ ਵਾ ਤੇ ਤੁਸੀਂ
ਹੋਰ ਨਹੀਂ ਟੈਨਸ਼ਨ ਵਾਲੀ ਗੱਲ ਕੋਈ।
ਇਹੋ ਟੈਨਸ਼ਨ ਪਈ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੰਨੀ ਗੱਲ ਨਾਲ ਉਦਾਂ ਉਹਨੇ ਕਹਿ ਤਾ ਹੋਣਾ ਵਿਚਾਰੀ ਨੇ, ਏਦਾਂ ਥੋੜੀ ਗੱਲ ਆ, ਦੂਰ ਦਿਨਾਂ ਵੀ ਕੀ ਹੋ ਜਾਣਾ।
ਨਾ। ਹਾਂ ਜੀ, ਆ ਕੇ ਗੱਲ ਕਰਨੀ ਆ, ਤੁਹਾਨੂੰ ਦੱਸਦੀ ਆ ਤੁਹਾਨੂੰ ਤੇ ਇਹੋ ਮੈਨੂੰ ਟੈਨਸ਼ਨ ਲੱਗੀ ਪਈ ਆ।
ਨਹੀਂ, ਕੋਈ ਗੱਲ ਨਹੀਂ, ਉਦਾਂ ਹੀ ਉਹਨੇ ਕਹਿ ਤਾ ਹੋਣਾ। ਚਲੋ ਆਏਗੀ ਤੇ ਲੱਗ ਜੂ ਪਤਾ, ਕੋਈ ਗੱਲ ਨਹੀਂ। ਤਿਆਰੀ ਕਰੋ, ਆਉਣ ਵਾਲੇ ਆ ਉਹ ਤੇ ਤੁਸੀਂ, ਕੋਈ ਗੱਲ ਨਹੀਂ।
ਕੋਈ ਨੀ, ਤਿਆਰੀ ਹੈ ਸਾਰੀ।
ਐਡੀ ਟੈਨਸ਼ਨ ਲੈਣ ਦੀ ਨਹੀਂ ਲੋੜ ਕੋਈ, ਨਿਆਣੀ ਆ ਕੁੜੀ ਸਾਡੀ, ਪੜ੍ਹੀ ਲਿਖੀ ਹੈ, ਕੋਈ ਗੱਲ ਨਹੀਂ।
ਕੋਈ ਨੀ, ਤਿਆਰੀ ਹੈ ਸਾਰੀ।
ਹਾਂ, ਚਲੋ ਕਰੋ ਤੁਸੀਂ ਤਿਆਰੀ। ਚਲੋ।